ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਨੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਨੀ Bawa Vicky ਵੱਲੋਂ। ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਇਸ WhatsApp number ਤੇ ਸੈਂਡ ਕਰ ਦਿਓ। ਕੀ ਹੁੰਦਾ, ਕਈ ਵਾਰ ਬੰਦਾ ਚਪੇੜੇ ਖਾ ਲੈਂਦਾ ਪਰ ਉਹਨੂੰ ਐਂ ਨਹੀਂ ਪਤਾ ਲੱਗਦਾ ਵੀ ਮੇਰੇ ਚਪੇੜੇ ਪਏ ਕਿਹੜੀ ਗੱਲ ਤੋਂ ਗਏ। ਐਂ ਕੀ ਹੋਇਆ, ਇੱਕ ਵਾਰ ਇੱਕ ਬੰਦਾ ਕਿਸੇ ਬੰਦੇ ਦਾ ਹਸਪਤਾਲ 'ਚ ਪਤਾ ਲੈਣ ਵਗ ਗਿਆ, ਉਹਦੀ ਕਿਸੇ ਨੇ ਲੱਤ ਤੋੜਤੀ ਸੀ। ਤਾਂ ਉਹ ਬੰਦਾ ਪੁੱਛਣ ਲੱਗ ਗਿਆ, ਕਹਿੰਦਾ ਕੀ ਗੱਲ ਹੋ ਗਈ, ਕੀ ਤੇਰਾ ਇਹੋ ਜਿਹਾ ਝਗੜਾ ਹੋ ਗਿਆ ਯਾਰ ਜਿਹੜੀ ਤੇਰੀ ਉਹਨਾਂ ਨੇ ਲੱਤ ਤੋੜਤੀ? ਕਹਿੰਦਾ ਬਾਈ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸ਼ਹਿਰ ਗਿਆ ਸੀ। ਉਹ ਬੰਦਾ ਕਹਿੰਦਾ ਅੱਛਾ। ਕਹਿੰਦਾ ਮੈਨੂੰ ਸ਼ਹਿਰੋਂ ਆਉਂਦੇ ਆਉਂਦੇ ਨੂੰ ਕਵੇਲਾ ਹੋ ਗਿਆ, ਰਾਤ ਪੈ ਗਈ, ਮੈਂ ਇੱਕ ਗੇਟ ਖੜਕਾ ਲਿਆ। ਮੈਂ ਗੇਟ ਖੜਕਾ ਕੇ ਉਹਨਾਂ ਨੂੰ ਪੁੱਛਿਆ ਵੀ ਬਾਈ ਮੈਂ ਰਾਤ ਕੱਟਣੀ ਆ। ਤਾਂ ਅੱਗੋਂ ਕਹਿੰਦਾ ਬੰਦੇ ਨੇ ਕਿਹਾ ਵੀ ਯਾਰ ਮੇਰੀ ਗੱਲ ਸੁਣ, ਸਾਡੇ ਧੀਆਂ ਭੈਣ ਵਾਲਾ ਘਰ ਆ, ਤਾਂ ਕਰਕੇ ਅਸੀਂ ਤੈਨੂੰ ਘਰੇ ਨਹੀਂ ਪਾ ਸਕਦੇ, ਤੂੰ ਗਾਹਾਂ ਕਿਸੇ ਹੋਰ ਤੋਂ ਪੁੱਛ ਲਾ। ਕਹਿੰਦਾ ਮੈਂ ਅੱਗੇ ਦੋ ਤਿੰਨ ਘਰ ਛੱਡ ਕੇ ਗੇਟ ਖੜਕਾਇਆ ਤਾਂ ਉੱਥੋਂ ਇੱਕ ਬੰਦਾ ਨਿਕਲਿਆ, ਉਹਨੂੰ ਵੀ ਮੈਂ ਇਹੀ ਗੱਲ ਕਹੀ ਵੀ ਮੈਂ ਸ਼ਹਿਰੋਂ ਆਇਆ ਸੀਗਾ, ਮੈਂ ਆਉਂਦਾ ਆਉਂਦਾ ਲੇਟ ਹੋ ਗਿਆ, ਮੈਨੂੰ ਕਵੇਲਾ ਹੋ ਗਿਆ, ਮੈਂ ਰਾਤ ਕੱਟਣੀ ਆ ਬਾਈ। ਤਾਂ ਕਹਿੰਦਾ ਉਹ ਬੰਦੇ ਨੇ ਵੀ ਉਹੀ ਕਿਹਾ ਵੀ ਦੇਖ ਵੀ ਸਾਡੀ ਗੱਲ ਸੁਣ, ਸਾਡੇ ਧੀਆਂ ਭੈਣ ਵਾਲਾ ਘਰ ਆ, ਅਸੀਂ ਕਿਸੇ ਐਰ ਗੈਰ ਬੰਦੇ ਨੂੰ ਘਰੇ ਨਹੀਂ ਪਾ ਸਕਦੇ, ਤੂੰ ਗਾਹਾਂ ਹੋ, ਗਾਹਾਂ ਕਿਸ ਤੋਂ ਪੁੱਛ ਲਾ। ਕਹਿੰਦਾ ਪੰਜ ਚਾਰ ਘਰ ਛੱਡ ਕੇ ਮੈਂ ਇੱਕ ਘਰ ਹੋਰ ਖੜਕਾ ਲਿਆ, ਉੱਥੋਂ ਵੱਡੀਆਂ ਵੱਡੀਆਂ ਮੁੱਛਾਂ ਜਿਹੀਆਂ ਵਾਲਾ ਇੱਕ ਬੰਦਾ ਨਿਕਲਿਆ। ਕਹਿੰਦਾ ਉਹ ਮੈਨੂੰ ਕਹਿੰਦਾ ਵੀ ਹਾਂ ਵੀ ਦੱਸ ਕੀ ਗੱਲ ਆ, ਕੀ ਕੰਮ ਸੀ? ਕਹਿੰਦਾ ਬਾਈ ਬਸ ਮੈਂ ਤਾਂ ਉਹਨੂੰ ਇੰਨੀ ਗੱਲ ਕਹੀ ਸੀ ਵੀ ਤੁਹਾਡੇ ਧੀਆਂ ਭੈਣਾਂ ਹੈਗੀਆਂ। ਕਹਿੰਦਾ ਉਹ ਬੰਦਾ ਮੈਨੂੰ ਕਹਿੰਦਾ ਵੀ ਹਾਂ ਦੱਸ ਹੈਗੀਆਂ, ਕੀ ਕੰਮ ਸੀ? ਕਹਿੰਦਾ ਮੈਂ ਬਸ ਉਹਨੂੰ ਇੰਨੀ ਕਿਹਾ ਸੀ ਵੀ ਮੈਂ ਤਾਂ ਬਾਈ ਰਾਤ ਕੱਟਣੀ ਸੀ। ਕਹਿੰਦਾ ਉਹਨਾਂ ਨੇ ਮੇਰੀ ਲੱਤ ਤੋੜਤੀ। ਕਹਿੰਦਾ ਬਾਈ ਲੈ ਹੁਣ ਤੂੰ ਦੱਸ ਦੇ ਵੀ ਮੈਂ ਇਹੋ ਜਿਹਾ ਉਹਨਾਂ ਨੂੰ ਦੱਸ ਕੀ ਕਹਿਤਾ, ਉਹਨਾਂ ਨੇ ਮੇਰੀ ਲੱਤ ਤੋੜਤੀ। ਜਿਹੜਾ ਬੰਦਾ ਪਤਾ ਲੈਣ ਆਇਆ ਸੀ ਉਹ ਕਹਿੰਦਾ ਫਿਰ ਤੂੰ ਉਹ ਬੰਦਿਆਂ ਨੂੰ ਸ਼ਰੀਫ ਹੀ ਮੰਨ। ਕਹਿੰਦਾ ਬਾਈ ਸ਼ਰੀਫ ਕਾਹਦੇ, ਉਹਨਾਂ ਨੇ ਮੇਰੀ ਇੱਕ ਲੱਤ ਤੋੜਤੀ। ਕਹਿੰਦਾ ਨਹੀਂ ਨਹੀਂ, ਜਿਹੜੀ ਤੂੰ ਗੱਲ ਕਹੀ ਸੀ ਨਾ, ਇਹ ਹਿਸਾਬ ਨਾਲ ਤਾਂ ਤੇਰੀਆਂ ਦੋਹੇ ਲੱਤਾਂ ਤੋੜਨੀਆਂ ਬਣਦੀਆਂ ਸੀ। ਆਈਂ ਕੀ ਹੋਇਆ, ਇੱਕ ਵਾਰ ਇੱਕ ਵਿਆਹ 'ਚ ਇੱਕ ਪੰਡਤ ਕੁੱਟਿਆ ਗਿਆ। ਤਾਂ ਉਹ ਪੰਡਤ ਦਾ ਪਤਾ ਲੈਣ ਇੱਕ ਬੰਦਾ ਪੰਡਤ ਦੇ ਘਰੇ ਚਲਿਆ ਗਿਆ। ਤਾਂ ਪੰਡਤ ਤੋਂ ਪੁੱਛਣ ਲੱਗ ਗਿਆ, ਕਹਿੰਦਾ ਪੰਡਤ ਜੀ ਕੀ ਗੱਲ ਹੋ ਗਈ, ਕਿਉਂ ਆਪਣੀ ਗਿੱਦੜ ਕੁੱਟ ਹੋ ਗਈ? ਪੰਡਤ ਮਾੜੀ ਮੋਟੀ ਲਾ ਲੂ ਲੈਂਦਾ ਸੀ। ਕਹਿੰਦਾ ਗੱਲ ਕੀ ਹੋਣੀ ਆ, ਮੈਥੋਂ ਸੱਤ ਦੀ ਥਾਂ ਤੇ ਛੇ ਫੇਰੇ ਕਰਵਾਏ ਗਏ। ਕਹਿੰਦਾ ਕੁੜੀ ਵਾਲੇ ਮੈਨੂੰ ਕਹਿੰਦੇ ਵੀ ਤੁਸੀਂ ਤਾਂ ਛੇ ਫੇਰੇ ਕਰਵਾਇਆ ਜੀ, ਫੇਰੇ ਤਾਂ ਸੱਤ ਹੁੰਦੇ ਆ। ਪੰਡਤ ਕਹਿੰਦਾ ਮੈਥੋਂ ਕਿਹਾ ਗਿਆ ਵੀ ਜੇ ਤਾਂ ਇਹ ਬਸਣੀ ਹੋਊ ਤਾਂ ਛੇ ਨਾਲ ਬਸ ਜੂ, ਜੇ ਨਹੀਂ ਬਸਣੀ ਹੋਊ ਚਾਹੇ ਦਸ ਕਢਾ ਦਿਓ।
ਸੋ ਦੋਸਤੋ, ਇਹ ਜਿਹੜਾ ਚੁਟਕਲਾ ਸੀ ਜੀ, ਇਹ ਅਜੀਤ ਕੌਰ ਜੀ ਨੇ ਭੇਜਿਆ ਸੀ ਡੈਨਮਾਰਕ ਤੋਂ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਦਾ ਇਸ WhatsApp number ਤੇ ਤੁਸੀਂ ਸੈਂਡ ਕਰ ਦਿਓ। ਜੇ ਵੀਡੀਓ ਵਧੀਆ ਲੱਗਦੀ ਹੈ ਜਿਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸਲੂਟ ਹੈ ਜੀ।